Zafarnama ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਔਰੰਗਜ਼ੇਬ ਨੂੰ ਲਿਖਿਆ ਸੀਗਾ। ਉਸ ਜ਼ਫਰਨਾਮੇ 'ਚ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਔਰੰਗਜ਼ੇਬ ਨੂੰ ਇਹ ਕਿਹਾ ਸੀਗਾ ਕਿ ਤੂੰ ਕੁਰਾਨ ਦੀ ਝੂਠੀਆਂ ਖਸਮਾਂ ਕਸਮਾਂ ਖਾ ਕੇ ਜ਼ੁਲਮ ਕੀਤਾ ਸਾਰੇ ਲੋਕਾਂ 'ਤੇ। ਮੈਂ ਪੂਰਾ ਰਹਿਰਾਸ ਸਾਹਿਬ ਵੀ ਕਰਦਾ ਹਾਂ, ਸਵੇਰ ਟਾਈਮ ਜਪਜੀ ਸਾਹਿਬ ਵੀ ਕਰਦਾ, ਸ਼ਾਮ ਵੇਲੇ ਚੌਪਈ ਸਾਹਿਬ ਵੀ ਕਰਦਾ। ਹਕੀਕਤ ਸ਼ਨਾਸੋ ਨਾ ਪੀਉਲ ਕਿਤਾਬ ਕੇ ਦਾਨਿਸ਼ ਪੀਉ ਹਸਤ ਸਾਹਿਬ ਸ਼ਊਰ, ਹਕੀਕਤ ਸ਼ਨਾਸ ਅਸਤ ਜ਼ਾਹਿਰ ਜ਼ਹੂਰ, ਸ਼ਨਾਸੰਦਾ ਇਲਮ ਆਲਮ ਖੁਦਾਏ ਕਾ ਸ਼ਾਇੰਦਾਏ ਕਾਰੇ ਆਲਮ ਖੁਸ਼ਾਏ, ਸ਼ਹਿਨਸ਼ਾਹ ਖੂਬੀ ਦੇ ਹੋ ਰਹਿਨਾ ਮੂੰਹ ਕੇ ਬੇਗੁਨੋ ਬੇਚੋ ਨਾ ਖੂਬੇ ਗਮੂ, ਨਾ ਸਾਜ਼ੋ ਨਾ ਬਾਜ਼ੋ ਨਾ ਫਾਜ਼ੋ ਨਾ ਫਰਸ਼, ਖੁਦਾਵੰਦ ਬਖਸ਼ਿੰਦੇ ਐਸ਼ੋ ਅਨਰਸ਼।
ਮੇਰੇ ਨਾਲ ਇੱਕ ਮਹਿਜ਼ ਨੌ ਦਸ ਸਾਲ ਦਾ ਬੱਚਾ ਮੌਜੂਦ ਹੈ ਜੋ YouTube ਤੋਂ ਐਂਟਰਟੇਨਮੈਂਟ ਲਈ ਨਹੀਂ, YouTube ਤੋਂ ਸਿੱਖਿਆ, ਜੋ ਕਿ ਗੁਰੂ ਸਾਹਿਬ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰਦਾ ਹੈ।
ਮੈਂ ਹਮੇਸ਼ਾ ਤੋਂ ਹੀ ਸਿੱਖ ਬਣਨਾ ਚਾਹੁੰਦਾ ਸੀਗਾ। ਮੈਨੂੰ ਸ਼ੌਂਕ ਸੀਗਾ ਪੱਗ ਬੰਨ੍ਹਣ ਦਾ, ਦਸਤਾਰ ਬੰਨ੍ਹਣ ਦਾ, ਤਾਂ ਮੈਂ ਹੁਣ ਸਿੱਖ ਰਿਹਾ ਹੌਲੀ ਹੌਲੀ। ਮੈਨੂੰ ਸ਼ੌਂਕ ਸੀਗਾ ਕਿ ਹਾਂ ਥੋੜ੍ਹਾ ਜਿਹਾ ਐਂਟਰਟੇਨਮੈਂਟ ਵਾਸਤੇ ਮੈਂ ਥੋੜ੍ਹਾ ਜਿਹਾ ਹੀ ਦੇਖਦਾ, ਬਾਕੀ ਮੈਨੂੰ ਸ਼ੌਂਕ ਹੁੰਦਾ ਕਿ ਹਾਂ ਮੈਂ ਪਹਿਲਾਂ ਥੋੜ੍ਹਾ ਆਪਣੇ ਧਰਮ ਵਾਸਤੇ ਸਿੱਖਾਂ, ਕਿਸੇ ਹੋਰ ਧਰਮ ਦਾ ਸਾਰੇ ਸ਼ਬਦ ਸਿੱਖਾਂ।
Zafarnama ਕਰੀਬ ਬਾਰਾਂ ਤੇਰਾਂ ਮਿੰਟ ਦਾ ਹੁੰਦਾ, ਤਾਂ ਕਿੰਨੀ ਦੇਰ 'ਚ ਸਿੱਖ ਲਿਆ ਸੀਗਾ?
ਇਹ ਮੈਂ ਦੋ ਤਿੰਨ ਦਿਨਾਂ 'ਚ ਸਿੱਖ ਲਿਆ ਸੀਗਾ। ਪਰ ਤੇ ਨੀਚੇ ਧਾਕੇ ਬੋਲ ਹੈ ਬਬੂਤ ਬੋਲਾ ਕੇ ਪਾਛ ਨਾਚੈ ਸਬੂਤ, ਮਸਤੀ ਮੈਂ ਜਾਵੇ ਕੈਲਾਸ਼ ਕੂੜ, ਭੋਲਾ ਬਾਜ ਡਮ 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 ਡਮਰੂ, ਬਗੜ ਬੰਬ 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 ਬੰਮ ਲਹਿਰੀ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਆਏ ਦਿਨੀ ਸੋਸ਼ਲ ਮੀਡੀਆ ਤੇ ਤੁਸੀਂ ਬਹੁਤ ਸਾਰੀਆਂ ਐਵੇਂ ਦੀਆਂ ਚੀਜ਼ਾਂ ਦੇਖਦੇ ਹੋਵੋਗੇ ਕਿ ਮੋਬਾਈਲ ਦੇ ਯੂਜ਼ ਕਰਨ ਦੇ ਨਾਲ ਬੱਚੇ ਵਿਗੜਦੇ ਨੇ। ਬਹੁਤ ਸਾਰੇ ਡਾਕਟਰਸ ਐਡਵਾਈਸ ਕਰਦੇ ਨੇ, ਮਾਪਿਆਂ ਨੂੰ ਇਹ ਐਡਵਾਈਸ ਕਰਦੇ ਨੇ ਕਿ YouTube ਤੋਂ ਬੱਚੇ ਸਾਰਾ ਦਿਨ ਫੋਨ ਦੀ ਵਰਤੋਂ ਕਰਦੇ ਨੇ, ਕਿਉਂਕਿ ਅਮੂਮਨ ਇਹ ਧਾਰਨਾ ਬਣਦੀ ਜਾ ਰਹੀ ਹੈ ਕਿ ਅਗਰ ਤੁਸੀਂ ਵਿਅਸਤ ਹੋ ਤਾਂ ਬੱਚਿਆਂ ਨੂੰ ਟਿਕਾਉਣ ਦੇ ਲਈ ਫੋਨ ਦੇ ਦਿਓ, YouTube, Cartoon, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਮੋਬਾਈਲ 'ਚ ਅੱਜ ਕੱਲ੍ਹ ਚੱਲਦੀਆਂ ਨੇ। ਪਰ ਤੁਹਾਡੀ ਫਰੇਮ ਆਫ ਮਾਈਂਡ ਕੀ ਹੈ, ਤੁਸੀਂ ਆਪਣੇ ਦਿਮਾਗ ਤੋਂ ਕੀ ਸੋਚਦੇ ਹੋ, ਤੁਹਾਡੇ ਬੱਚੇ ਦਾ ਰਸਤਾ ਕੀ ਹੈ? ਮੇਰੇ ਨਾਲ ਇੱਕ ਮਹਿਜ਼ ਨੌ ਦਸ ਸਾਲ ਦਾ ਬੱਚਾ ਮੌਜੂਦ ਹੈ ਜੋ YouTube ਤੋਂ ਐਂਟਰਟੇਨਮੈਂਟ ਲਈ ਨਹੀਂ, YouTube ਤੋਂ ਸਿੱਖਿਆ, ਜੋ ਕਿ ਗੁਰੂ ਸਾਹਿਬ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰਦਾ ਹੈ, ਸਿੱਖ ਧਰਮ ਬਾਰੇ ਜਾਣਨ ਦੀ ਕੋਸ਼ਿਸ਼ ਕਰਦਾ। ਸਭ ਤੋਂ ਵੱਡੀ ਗੱਲ ਹੈ ਕਿ ਉਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਲਿਖਿਆ ਫਾਰਸੀ zafarnama YouTube ਤੋਂ ਸਿੱਖਿਆ। ਸਿੱਖ ਹੋਰ ਵੀ ਬਹੁਤ ਲੋਕ ਸਕਦੇ ਨੇ, ਪਰ ਤੁਹਾਡੀ ਅੰਤਰਾਤਮਾ ਦੀ ਆਵਾਜ਼ ਕੀ ਕਹਿੰਦੀ ਹੈ, ਉਹ ਸਭ ਤੋਂ ਵੱਡੀ ਗੱਲ ਚੀਜ਼ ਹੁੰਦੀ ਹੈ। ਹਾਲਾਂਕਿ ਨੌ ਦਸ ਸਾਲ ਦਾ ਬੱਚਾ ਨਿਰਮਲ ਆਤਮਾ ਹੁੰਦੀ ਹੈ। ਗੱਲਬਾਤ ਕਰ ਲੈਂਦੇ ਹਾਂ।
ਬੇਟਾ, ਡੇਲੀ ਪੋਸਟ ਤੇ ਸਵਾਗਤ ਹੈ ਜੀ।
ਪਹਿਲਾਂ ਸਾਰੀ ਸਾਧ ਸੰਗਤ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਟਾ, ਨਾਂ ਕੀ ਹੈ?
ਗੁਰਨੂਰ ਸਿੰਘ।
ਗੁਰਨੂਰ, ਦਸਤਾਰ ਕਦ ਤੋਂ ਬੰਨ੍ਹਣੀ ਸ਼ੁਰੂ ਕੀਤੀ ਹੈ ਪਹਿਲਾਂ?
ਦਸਤਾਰ ਮੈਂ ਹੁਣੇ ਹੁਣੇ ਬੰਨ੍ਹਣੀ ਸ਼ੁਰੂ ਕੀਤੀ ਆ, ਹਜੇ ਥੋੜ੍ਹਾ ਹੱਥ ਬੈਠਿਆ ਨਹੀਂ ਹੈਗਾ।
ਹੂੰ ਪਰ ਬਹੁਤ ਸੋਹਣੇ ਲੱਗਦੇ ਹੋ।
ਉਹ ਮੈਂ ਅੱਜ ਅੱਜ ਹੀ ਬੰਨ੍ਹੀ ਸੀਗੀ।
ਅੱਛਾ, ਹਜੇ ਹੱਥ ਬੈਠਿਆ ਨਹੀਂ, ਪਰ ਜਦ ਹੱਥ ਬੈਠ ਜੂਗਾ ਹੋਰ ਵਧੀਆ ਬੰਨੋਗੇ।
ਹਾਂਜੀ।
ਅੱਛਾ, ਸ੍ਰੀ ਸਾਹਿਬ ਹੱਥ 'ਚ ਹੈ, ਕੜਾ ਪਾਇਆ ਹੋਇਆ ਹੈ, ਪੱਗ ਬੰਨੀ ਹੋਈ ਹੈ, ਤਾਂ ਇਹ ਚੀਜ਼ਾਂ ਸਿੱਖੀ ਸਰੂਪ ਦੀਆਂ?
ਹਾਂਜੀ, ਮੈਂ ਹਮੇਸ਼ਾ ਤੋਂ ਹੀ ਸਿੱਖ ਬਣਨਾ ਚਾਹੁੰਦਾ ਸੀਗਾ।
ਹੂੰ
ਮੈਨੂੰ ਸ਼ੌਂਕ ਸੀਗਾ ਪੱਗ ਬੰਨ੍ਹਣ ਦਾ, ਦਸਤਾਰ ਬੰਨ੍ਹਣ ਦਾ, ਤਾਂ ਮੈਂ ਹੁਣ ਸਿੱਖ ਰਿਹਾ ਹੌਲੀ ਹੌਲੀ।
ਹੂੰ ਅੱਛਾ, ਇਹ ਕਿੱਥੋਂ ਚੀਜ਼ਾਂ, ਮਤਲਬ ਦੱਸਦਾ ਕੌਣ ਹੈ, ਪ੍ਰੇਰਣਾ ਕਿੱਥੋਂ ਮਿਲਦੀ ਹੈ?
ਇਹ ਮੇਰੇ ਵਾਸਤੇ ਸ੍ਰੀ ਸਾਹਿਬ ਮੇਰੇ ਪਾਪਾ ਲੈ ਕੇ ਮੇਰੇ ਪਾਪਾ ਲੈ ਕੇ ਆਏ ਸੀਗੇ ਕਿ ਫਿਰ ਦੀਵਾਲੀ ਵਾਲੇ ਦਿਨ ਫਿਰ ਮੈਂ ਉਹਨੂੰ ਮੱਥਾ ਰੱਖ ਕੇ ਰੱਖਤਾ ਸੀਗਾ ਮੰਦਿਰ 'ਚ।
ਹੂੰ ਅੱਛਾ ਅੱਛਾ ਬੇਟਾ, ਫਾਰਸੀ 'ਚ zafarnama ਤੁਹਾਨੂੰ ਮੂੰਹ ਜ਼ਬਾਨੀ ਯਾਦ ਹੈ?
ਹਾਂਜੀ।
ਇਹ ਕਿਵੇਂ ਸਿੱਖਿਆ, ਕਿਵੇਂ ਆਇਆ ਇਹ ਚੀਜ਼ਾਂ?
ਇਹ ਮੈਨੂੰ ਸ਼ੌਂਕ ਸੀਗਾ, ਮੈਂ YouTube ਤੋਂ ਸਿੱਖਿਆ ਸੀਗਾ।
ਅੱਛਾ, you mobile YouTube ਤੋਂ।
ਹਾਂਜੀ।
ਉੱਥੋਂ ਤਾਂ Cartoon ਦੇਖਦੇ ਆ ਬੱਚੇ ਤੁਹਾਡੀ ਉਮਰ ਦੇ।
ਮੈਨੂੰ ਸ਼ੌਂਕ ਸੀਗਾ ਕਿ ਹਾਂ ਥੋੜ੍ਹਾ ਜਿਹਾ ਐਂਟਰਟੇਨਮੈਂਟ ਵਾਸਤੇ ਮੈਂ ਥੋੜ੍ਹਾ ਜਿਹਾ ਹੀ ਦੇਖਦਾ, ਬਾਕੀ ਮੈਨੂੰ ਸ਼ੌਂਕ ਹੁੰਦਾ ਕਿ ਹਾਂ ਮੈਂ ਪਹਿਲਾਂ ਥੋੜ੍ਹਾ ਆਪਣੇ ਧਰਮ ਵਾਸਤੇ ਸਿੱਖਾਂ, ਕਿਸੇ ਹੋਰ ਧਰਮ ਦਾ ਸਾਰੇ ਸ਼ਬਦ ਸਿੱਖਾਂ।
ਹੂੰ ਕੀ ਧਰਮ ਨਾਲ, ਸਿੱਖ ਧਰਮ ਦੀ ਗੱਲ ਕਰ ਰਹੇ ਹੋ?
ਹਾਂਜੀ।
ਅੱਛਾ, zafarnama ਸੁਣਾਓਗੇ?
ਹਾਂਜੀ।
ਹੂੰ ਸੁਣਾਓ ਤਾਂ।
ਪਹਿਲਾਂ ਸਾਰੀ ਸਾਧ ਸੰਗਤ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ
ਕਮਾਲੇ ਕਰਾਮਾਤ ਕਾਇਮ ਕਰੀਮ, ਰਾਜ਼ਾ ਬਖਸ਼ੇ ਰਾਜ਼ਕ ਰਾਹ ਕੁਨ ਰਹੀ, ਮਾਮਾ ਬਖਸ਼ ਬਖਸ਼ਿੰਦ ਓ ਦਸਤਗੀਰ, ਖਤਾ ਬਖਸ਼ ਰੋਜ਼ੀ ਦੇ ਹੋ ਦਿਲ ਪਜ਼ੀਰ, ਹੋ ਦਿਲ ਪਜ਼ੀਰ, ਸ਼ਹਿਨਸ਼ਾਹ ਖੂਬੀ ਦੇ ਹੋ ਰਹਿਨਮੂ, ਕੇ ਬੇਗੁਨੋ ਬੇਚੋ ਨਾ ਖੂਬੇ ਗਮੂ, ਨਾ ਸਾਜ਼ੋ ਨਾ ਬਾਜ਼ੋ ਨਾ ਫਾਜ਼ੋ ਨਾ ਫਰਸ਼, ਖੁਦਾਵੰਦ ਬਖਸ਼ਿੰਦੇ ਐਸ਼ੋ ਅਨਰਸ਼, ਜਹਾਂ ਪਾਕ ਜ਼ੀਰਸਤ ਜ਼ਾਹਿਰ ਜ਼ਹੂਰ, ਅਤਾਮੀ ਦਹਦ ਹਮ ਚੂ ਹਾਜ਼ਰ ਹਜ਼ੂਰ, ਅਤਾ ਬਖਸ਼ ਓ ਪਾਕ ਪਰਵਰਦਿਗਾਰ, ਰਹੀਮ ਅਸਤ ਰੋਜ਼ੀ ਦੇ ਹਦ ਹਰ ਦਿਹਾਰ, ਕੇ ਸਾਹਿਬ ਦੇ ਅਰਸਤ ਆਜ਼ਿਮ ਅਜ਼ੀਮ, ਕੇ ਹੁਸਨਲ ਜਮਾਲ ਅਸਤ ਰਾਜ਼ਿਕ ਰਹੀਮ, ਕੇ ਸਾਹਿਬ ਸ਼ਰੂਰ ਅਸਤ ਆਜਿਜ਼ ਨਵਾਜ਼, ਗਰੀਬਲ ਪਰਸਤੂ ਗਨੀ ਮੁਲਗਦਾਰ, ਸ਼ਰੀਅਤ ਪਰਸਤੂ ਫਜ਼ੀਲਤ ਮਆਬ, ਹਕੀਕਤ ਸ਼ਨਾਸੋ ਨਾ ਪੀਉਲ ਕਿਤਾਬ, ਕੇ ਦਾਨਿਸ਼ ਪਿਊ ਹਸਤ ਸਾਹਿਬ ਸ਼ਊਰ, ਹਕੀਕਤ ਸ਼ਨਾਸ ਅਸਤ ਜ਼ਾਹਿਰ ਜ਼ਹੂਰ, ਸ਼ਨਾਸੰਦਾ ਇਲਮੋ ਆਲਮ ਖੁਦਾਏ ਕਾ ਸ਼ਾਇੰਦਾਏ ਕਾਰੇ ਆਲਮ ਖੁਸ਼ਾਏ ਗੁਜ਼ਾਇੰਦਾਏ ਕਾਰੇ ਆਲਮ ਕਬੀਰ ਸ਼ਨਾਸਿੰਦਾਏ ਇਲਮੋ ਆਲਮ ਅਬੀਰ ਆਲਮ ਅਮੀਰ ਮਰਾ ਐਤਬਾਰ ਬਰੀ ਕਸਨੇ ਨੀਸਤ ਕੇ ਇੱਜ਼ਤ ਗਵਾ ਅਜ਼ਨ ਯਜ਼ਨਾਏ ਕੀ ਸਤਨਾ ਕਤਰਾ ਮਰਾ ਐਤਬਾਰੇ ਬਰੋਸ ਕੇ ਬਖਸ਼ੀ ਗਨੀ ਮੋਹਾ ਮਾਗਿਸ ਬਗੋਸ ਕਸੇ ਪੌੜੇ ਕੋਰਾਂ ਕੋ ਨਤ ਐਤਬਾਰ ਹਮਾਰਾ ਰੋਜ਼ੇ ਆਖਰ ਸ਼ਬਦ ਮਰਦ ਖੁਆਰ ਸ਼ਬਦ ਮਰਦ ਖੁਆਰ ਕੇ ਸਾਇਕ ਕਸੇ ਕਾਇ ਆਇ ਬਜ਼ੇਰ ਮਰੋ ਦਸ ਸਾਗੋ ਨ ਸਾਗੋ ਦਲੇਰ ਕਸੇ ਉਫਤਕ ਕੁਸਤਕ ਕਸੇ ਸ਼ੇਰ ਨਰ ਨਾ ਗੀਰ ਗੁਜ਼ਰ ਮੈਂ ਨਾ ਆਰੋ ਗੁਜ਼ਰ ਕਸਮ ਮੁਸਫਿਕਰ ਕਰ ਦੀ ਖੁਰਮ ਨਾ ਫੌਜ਼ੇ ਅਜ਼ੀਜ਼ਮ ਨਾ ਫੁਲਜ਼ਾ ਜ਼ਰਮ।
ਅੱਛਾ ਬੇਟਾ, ਇੱਕ ਚੀਜ਼ ਹੋਰ ਹੈ, zafarnama ਕਰੀਬ ਬਾਰਾਂ ਤੇਰਾਂ ਮਿੰਟ ਦਾ ਹੁੰਦਾ, ਤਾਂ ਕਿੰਨੀ ਦੇਰ 'ਚ ਸਿੱਖ ਲਿਆ ਸੀਗਾ?
ਇਹ ਮੈਂ ਦੋ ਤਿੰਨ ਦਿਨਾਂ 'ਚ ਸਿੱਖ ਲਿਆ ਸੀਗਾ।
ਸਿੱਧੂ ਮੂਸੇਵਾਲਾ ਦੇ ਗਾਣੇ ਨਹੀਂ ਵਧੀਆ ਲੱਗਦੇ?
ਨਹੀਂ।
ਗਾਣੇ ਕੋਈ ਨਹੀਂ ਸੁਣਦੇ?
ਨਹੀਂ ਜੀ।
ਅੱਛਾ, zafarnama ਸਿੱਖਿਆ, ਤੁਹਾਨੂੰ ਪਤਾ ਵੀ zafarnama ਹੈ ਕੀ ਹੈ?
Zafarnama ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਔਰੰਗਜ਼ੇਬ ਨੂੰ ਲਿਖਿਆ ਸੀਗਾ। ਉਸ ਜ਼ਫਰਨਾਮੇ 'ਚ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਔਰੰਗਜ਼ੇਬ ਨੂੰ ਇਹ ਕਿਹਾ ਸੀਗਾ ਕਿ ਤੂੰ ਕੁਰਾਨ ਦੀ ਝੂਠੀਆਂ ਖਸਮਾਂ ਕਸਮਾਂ ਖਾ ਕੇ ਜ਼ੁਲਮ ਕੀਤਾ ਸਾਰੇ ਲੋਕਾਂ 'ਤੇ।
ਹੂੰ ਅੱਛਾ, YouTube ਤੋਂ ਇਕੱਲੇ ਸਿੱਖ ਧਰਮ ਨਾਲ ਜੁੜਨ ਦੀ ਕੋਸ਼ਿਸ਼ ਕਰਦੇ ਹੋ ਕਿ ਕੁਝ ਹੋਰ ਧਰਮਾਂ ਬਾਰੇ ਵੀ ਜਾਣਕਾਰੀ ਇਕੱਤਰਿਤ ਕਰਦੇ ਹੋ?
ਹੋਰ ਧਰਮਾਂ ਬਾਰੇ ਵੀ ਜਾਣਕਾਰੀ ਮੈਂ ਇਕੱਤਰਿਤ ਕਰਦਾ।
ਹੂੰ ਹਿੰਦੂ ਧਰਮ ਬਾਰੇ ਕੁਝ ਨੌਲੇਜ ਹੈ ਤੁਹਾਨੂੰ?
ਹਾਂਜੀ।
ਕੁਝ ਯਾਦ ਕੀਤਾ, ਸੁਣਾਓਗੇ ਕੁਝ?
ਠੀਕ ਹੈ।
ਕੀ ਸੁਣਾਓਗੇ?
ਹਨੂੰਮਾਨ ਜੀ ਦਾ।
ਇਸ ਤੋਂ ਪਹਿਲਾਂ ਇੱਕ ਸੰਸਕ੍ਰਿਤ ਦਾ ਦੋਹਾ ਆਉਂਦਾ ਤੁਹਾਨੂੰ ਕੋਈ ਹਿੰਦੂ ਧਰਮ ਦੇ ਵਿੱਚ ਸੰਸਕ੍ਰਿਤੀ? ਜਿਵੇਂ ਤੁਸੀਂ ਹੁਣ zafarnama ਫਾਰਸੀ ਸੁਣਾਇਆ ਮੈਨੂੰ, ਤਾਂ ਹਿੰਦੂ ਧਰਮ ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਗਾਣੇ ਨੇ ਜਿਹੜੇ ਦੋਹੇ ਨੇ ਜਿਹੜੇ ਸੰਸਕ੍ਰਿਤੀ ਦੇ ਵਿੱਚ ਨੇ, ਸੰਸਕ੍ਰਿਤ 'ਚ। ਤਾਂ ਸੰਸਕ੍ਰਿਤ ਦੇ ਕੋਈ ਯਾਦ ਹੈ ਸ਼ਬਦ ਤੁਹਾਨੂੰ?
ਹਾਂਜੀ।
ਸੁਣਾਓ ਤਾਂ।
ਉੱਪਰ ਤੇ ਨੀਚੇ ਧਾਕੇ ਬੋਲ ਨਬ ਬੁੱਤ ਬੋਲਾ ਕੇ ਪਾਛ ਨਾਚੈ ਸਬੂਤ ਮਸਤੀ ਮੈਂ ਜਾਵੇ ਕੈਲਾਸ਼ ਕੂੜ ਭੋਲਾ ਬਾਜ ਡਮ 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 ਡਮਰੂ ਬਗੜ ਬੰਬ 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 ਬੰਮ ਲਹਿਰੀ ਬਗੜ ਬੰਬ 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 ਬੰਮ ਬੰਮ ਲਹਿਰੀ ਭੋਲਾ ਮਾਰ ਦੇ ਭੀਤਰ ਮੇਰਾ ਅੰਧ ਕਾ ਸੁਰ ਸੰਪ੍ਰਾਪਤੀ ਬਾਲਕ ਮੇ ਵੀ ਕਲ ਕਾ ਸੁਣ ਕਰ ਕਾ ਮਨ ਕਾ ਦਾਰੀ ਦਿਉਨ ਅਰੇ ਕਾ ਡਲ ਕਾ ਮੇਰੇ ਮਨ ਕਾ ਨਿਉਣ ਸਭ ਜਾਣੂ ਤਣ ਸਭ ਬੇਰਾ ਹੈ ਅੰਧ ਦਾਤ ਤੂੰ ਤਾਂ ਸਭ ਨਹੀਂ ਡਰਾ ਹੈ ਭੋਲਾ ਮੇਰੇ ਭੋਲਾ ਮੇਰੇ ਭੋਲਾ ਮੇਰੇ ਭੋਲਾ ਮੇਰੇ ਤੂੰ ਹੀ ਅੰਧੇਰਾ ਤੂੰ ਹੀ ਸਵੇਰਾ ਹੈ देवों का भी दानव का भी तू पूजा है मानव का भी तू रावण का हर रमा रमा तेरी गैल अमर कावड़ जाकी बगड़ बंब बंब बम बंब बंब बम बंब बम बम लहरी।
ਅੱਛਾ, ਇੱਕ ਹੋਰ ਚੀਜ਼ ਦੱਸੋ ਮੈਨੂੰ, ਸੰਸਕ੍ਰਿਤ ਵੀ ਪੜ੍ਹ ਲੈਂਦੇ ਹੋ, ਗਾ ਵੀ ਲੈਂਦੇ ਹੋ, zafarnama ਫਾਰਸੀ ਸੁਣਾਤਾ, ਪਾਠ ਕਰਦੇ ਹੋ ਘਰੇ?
ਹਾਂਜੀ।
ਕਿੰਨੀ ਕੁ- ਕਿੰਨੀ ਦੇਰ?
ਮੈਂ ਪੂਰਾ ਰਹਿਰਾਸ ਸਾਹਿਬ ਵੀ ਕਰਦਾ ਹਾਂ, ਸਵੇਰ ਟਾਈਮ ਜਪਜੀ ਸਾਹਿਬ ਵੀ ਕਰਦਾ ਹਾਂ, ਸ਼ਾਮ ਵੇਲੇ ਚੌਪਈ ਸਾਹਿਬ ਵੀ ਕਰਦਾ।
ਹੂੰ ਪੜ੍ਹਨ ਨੂੰ ਟਾਈਮ ਮਿਲਦਾ?
ਹਾਂਜੀ।
ਪੜ੍ਹਦੇ ਵੀ ਹੋ?
ਹਾਂਜੀ।
ਕਿੱਥੋਂ ਸਿੱਖਦੇ ਆ ਇਹ ਗੱਲਾਂ ਸਾਰੀਆਂ? ਰਹਿਰਾਸ ਵੀ ਕਰ ਲੈਣਾ, ਜਪਜੀ ਸਾਹਿਬ ਵੀ ਕਰ ਲੈਣਾ। ਛੋਟੀ ਉਮਰ ਦੇ ਬੱਚੇ ਹੁਣ ਤਾਂ ਬਹੁਤ ਸਾਰੀਆਂ ਖੇਡਾਂ ਹੁੰਦੀਆਂ ਨੇ, ਟਾਈਮ ਹੀ ਨਹੀਂ ਮਿਲਦਾ ਸਕੂਲ ਤੋਂ ਆ ਕੇ ਵੀ।
ਮੈਂ ਪੜ੍ਹਨ ਦੇ ਨਾਲ ਨਾਲ ਮੈਂ ਕਰ ਵੀ ਲੈਂਦਾ। ਮੇਰੇ ਪਾਪਾ ਨੇ ਸ- ਮੈਨੂੰ ਸਿਖਾਇਆ ਵਾ ਕਿ ਆਪਣੇ ਸਿੱਖ ਧਰਮ ਨੂੰ ਕਦੇ ਵੀ ਨਹੀਂ ਛੱਡਣਾ ਹੈਗਾ, ਉਹਦਾ ਹਮੇਸ਼ਾ ਪਾਠ ਕਰਨਾ।
ਹੂੰ ਖੇਡਣ ਨੂੰ ਦਿਲ ਕਰਦਾ, ਖੇਡਦੇ ਹੋ?
ਖੇਡਦਾ ਮੈਂ ਕਦੇ ਕਦੇ ਹੀ ਹਾਂ।
ਕਿਉਂ?
ਬਸ ਮੇਰਾ ਹੁਣ ਉਹ 'ਚ ਧਿਆਨ ਆ ਸਿੰਗਿੰਗ 'ਚ, ਮੇਰਾ ਹੋਰ ਧਰਮਾਂ 'ਚ ਧਿਆਨ ਆ।
ਹੂੰ ਅੱਛਾ, ਇਸ ਤੋਂ ਇਲਾਵਾ ਜੇ ਦੇਖਿਆ ਜਾਵੇ ਤਾਂ ਬਹੁਤ ਸਾਰੀਆਂ ਚੀਜ਼ਾਂ ਨੇ, ਜੇ ਗੱਲ ਕੀਤੀ ਜਾਵੇ ਤਾਂ ਹੋਰ ਕੀ ਕੀ ਕਰ ਲੈਂਦੇ ਹੋ?
ਹੋਰ ਮੈਂ ਡਰਾਇੰਗ ਕਰ ਲੈਂਦਾ, ਆਰਟ ਵਰਕ ਕਰ ਲੈਂਦਾ ਥੋੜ੍ਹਾ।
ਹੂੰ ਅੱਛਾ, ਡਰਾਇੰਗ ਕਰਨ ਦੀ ਇਹ ਤੁਸੀਂ ਬਣਾਇਆ ਹੋਇਆ?
ਹਾਂਜੀ।
ਅੱਛਾ, ਇਹ ਚਾਰ ਸਾਹਿਬਜ਼ਾਦੇ,
ਹਾਂਜੀ।
ਵਿਰਾਟ ਕੋਹਲੀ ਦੀ ਫੋਟੋ ਬਣਾਈ ਹੈ, ਵਧੀਆ ਲੱਗਦਾ?
ਹਾਂਜੀ। ਹਾਂਜੀ।
ਖੇਡਦੇ ਘੱਟ ਹੋ ਪਰ ਹੈ।
ਹਾਂਜੀ।
ਅੱਛਾ, ਕ੍ਰਿਸ਼ਨ ਜੀ ਦੀ ਫੋਟੋ ਬਣਾਈ ਹੈ, ਇਹ ਕਿਵੇਂ ਦਿਲ ਕੀਤਾ ਵੀ ਕ੍ਰਿਸ਼ਨ ਜੀ?
ਹਾਂਜੀ। ਬਸ ਮੈਂ ਸਾਰੇ ਧਰਮਾਂ ਨੂੰ ਹੀ ਮੰਨਦਾ।
ਇਹ ਕੌਣ ਹੈ?
ਇਹ Cartoon ਹੈ।
ਦੇਖਦੇ ਘੱਟ ਹੋ ਪਰ।
ਸੁਣਿਆ ਹੀ ਸੁਣਿਆ ਹੀ ਸੀਗਾ ਮੈਂ, ਉਹ ਤਾਂ ਹੀ ਬਣਾਤੀ।
ਦੇਖੋ, ਇਹ ਰੋਸ਼ਨ, ਇੱਕ ਤਸਵੀਰ ਦਿਖਾਓ ਤੁਸੀਂ, ਬੱਚੇ ਦੀ ਕਲਾ ਦਿਖਾਉਂਦੇ ਆ, ਮਨ ਕਿੰਨਾ ਉਹ ਹੁੰਦਾ। ਤੁਸੀਂ ਦੇਖੋ, ਇਹ ਚਾਰ ਸਾਹਿਬਜ਼ਾਦੇ ਨੇ, ਉਸ ਤੋਂ ਬਾਅਦ ਵਿਰਾਟ ਕੋਹਲੀ, ਹੂਬਹੂ ਨੌ ਦਸ ਸਾਲ ਦਾ ਮੁੰਡਾ ਇਹ। ਤਾਂ ਦੇਖੋ, ਕ੍ਰਿਸ਼ਨ ਕਨ੍ਹਈਆ ਬਣਾਏ ਹੋਏ ਨੇ, ਤਾਂ ਅੱਗੇ Cartoon ਵੀ ਹੈ। ਬੇਟਾ, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਓਬਜ਼ਰਵ ਕਰਨ ਦੇ ਲਈ, ਮਤਲਬ ਬੱਚਿਆਂ ਦਾ ਮਨ ਤਾਂ ਬਹੁਤ ਚੰਚਲ ਹੁੰਦਾ, ਤਾਂ ਕਿਤੇ ਨਾ ਕਿਤੇ ਦਿਲ ਕਰਦਾ ਕਿ ਚੰਚਲਤਾ, ਬਾਹਰ ਜਾਣ ਨੂੰ, ਫਿਲਮ ਦੇਖਣ ਨੂੰ, ਨੱਚਣ ਨੂੰ, ਗਾਣਾ ਸੁਣਨ ਨੂੰ।
ਨਹੀਂ, ਮੇਰਾ ਬਸ ਥੋੜ੍ਹਾ ਸਾਇੰਸ 'ਚ ਵੀ ਮੇਰਾ ਬ- ਧਿਆਨ ਹੈਗਾ ਹੈ।
ਹੂੰ ਫਿਲਮ ਦੇ ਕਿਹੜੀ ਫਿਲਮ ਦੇਖੀ ਹੈ ਲਾਸਟ ਟਾਈਮ?
ਲਾਸਟ ਟਾਈਮ ਮੈਂ ਯਾਦ ਨਹੀਂ, ਸੌਰੀ।
ਯਾਦ ਯਾਦ ਨਹੀਂ?
ਨਹੀਂ।
ਤਾਂ ਇਹ ਗੁਰਨੂਰ ਹੈ। ਹਾਲਾਂਕਿ ਬੱਚੇ ਬਹੁਤ ਚੰਚਲ ਹੁੰਦੇ ਨੇ, ਪਰ ਸਭ ਤੋਂ ਵੱਡੀ ਗੱਲ ਹੈ ਇਹ ਇਸ ਬੱਚੇ ਦੀ ਆਧਿਆਤਮਿਕ ਤੌਰ ਤੇ ਕਿੰਨੀ ਅਟੈਚਮੈਂਟ ਹੈ। ਨਿਰਮਲ ਮਨ ਹੁੰਦਾ ਤਾਂ zafarnama ਫਾਰਸੀ ਸੁਣਾਇਆ, ਸੰਸਕ੍ਰਿਤ ਦੇ ਵਿੱਚ ਭਗਵਾਨ ਸ਼ਿਵ ਦਾ ਇੱਕ ਸ਼ਬਦ ਹੈ ਜਿਹੜਾ ਉਹ ਸੁਣਾਇਆ। ਤਾਂ ਡਰਾਇੰਗ ਤੁਸੀਂ ਦੇਖ ਸਕਦੇ ਹੋ ਕਿੰਨੀ ਬਾਖੂਬੀ ਤਰੀਕੇ ਦੇ ਨਾਲ ਡਰਾਇੰਗ ਸੁਣਾਈ ਗਈ ਹੈ। ਤਾਂ ਇਹ ਬੱਚਾ ਰਹਿਰਾਸ ਵੀ ਕਰਦਾ, ਜਪਜੀ ਸਾਹਿਬ ਵੀ ਕਰਦਾ, ਤਾਂ ਕਹਿੰਦਾ ਇੰਟਰਸਟ ਮੇਰਾ ਧਰਮ ਦੇ ਨਾਲ ਹੈ।
ਸਿੱਖ ਧਰਮ ਦੇ ਵਿੱਚ ਹੁੰਦੇ ਹੋਏ ਵੀ ਵੱਖ-ਵੱਖ ਧਰਮਾਂ ਨੂੰ ਜਾਣਨ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਹੋਰ ਧਰਮਾਂ ਦੇ ਵਿੱਚ ਸਹਿਜਤਾ ਕਿਸ ਤਰ੍ਹਾਂ ਦੀ ਆ, ਕਿਵੇਂ ਆਪਸ ਦੇ ਵਿੱਚ ਰਲ ਮਿਲ ਕੇ ਰਿਹਾ ਜਾ ਸਕਦਾ। ਮਹਿਜ਼ ਨੌ ਦਸ ਸਾਲ ਦਾ ਬੱਚਾ ਤੇ ਜਿਸ ਤਰ੍ਹਾਂ ਦੇ ਕਹਿੰਦਾ ਵੀ ਪੱਗ ਬੰਨ੍ਹਣੀ ਸ਼ੁਰੂ ਕੀਤੀ ਆ, ਹਜੇ ਮੇਰਾ ਹੱਥ ਟਿਕਿਆ ਨਹੀਂ ਹੈਗਾ, ਤਾਂ ਹੁਣ ਤੁਸੀਂ ਹੋਰ ਕਿੰਨੀ ਸੋਹਣੀ ਪੱਗ ਬੰਨੋਗੇ?
ਮੈਂ ਕੋਸ਼ਿਸ਼ ਕਰੀ ਜਾਊਂਗਾ ਕਿ ਹੋਰ ਵਧੀਆ ਪੱਗ ਬੰਨ੍ਹ ਸਕਾਂ।
ਹੂੰ ਓਕੇ, ਤਾਂ ਕੋਸ਼ਿਸ਼ ਹੈ ਕਹਿੰਦੇ ਲਗਾਤਾਰ। ਤੁਹਾਨੂੰ ਇਹ ਇੰਟਰਵਿਊ ਕਿਵੇਂ ਲੱਗੀ? ਕਿਉਂਕਿ ਮਹਿਜ਼ ਛੋਟਾ ਜਿਹਾ ਬੱਚਾ ਹੈ ਤਾਂ ਇਸ ਬੱਚੇ ਦਾ ਉਤਸ਼ਾਹਿਤ ਕਰਨਾ ਬੇਹੱਦ ਲਾਜ਼ਮੀ ਹੁੰਦਾ, ਕਿਉਂਕਿ ਅਗਰ ਤੁਸੀਂ ਆਪਣੀ ਨਵੀਂ ਪਨੀਰੀ ਨੂੰ ਆਪਣੇ ਧਰਮ ਬਾਰੇ ਦੱਸੋਗੇ, ਉਹ ਅਗਰ ਉਹ ਖੁਦ ਸਿੱਖਣ ਦੀ ਚੇਸ਼ਟਾ ਕਰਦਾ ਹੈ ਤਾਂ ਉਸਨੂੰ ਉਤਸ਼ਾਹਿਤ ਕਰਨਾ ਬੇਹੱਦ ਲਾਜ਼ਮੀ ਹੈ। ਜ਼ਫਰਨਾਮੇ ਤੋਂ ਲੈ ਕੇ ਸੰਸਕ੍ਰਿਤੀ ਦੇ ਦੋਹੇ ਤੱਕ ਇਸ ਬੱਚੇ ਨੂੰ ਮੂੰਹ ਜ਼ਬਾਨੀ ਯਾਦ ਨੇ। YouTube ਤੋਂ YouTube ਤੋਂ ਇਕੱਲੇ Cartoon ਦੇਖ ਕੇ ਨਹੀਂ, ਤੁਸੀਂ ਉਸ ਤੋਂ ਚੰਗੀਆਂ ਚੀਜ਼ਾਂ ਵੀ ਸਿੱਖ ਸਕਦੇ ਹੋ। ਡਿਪੈਂਡ ਕਰਦਾ ਕਿ ਤੁਹਾਡੀ ਮਾਨਸਿਕਤਾ ਕਿਸ ਤਰ੍ਹਾਂ ਦੀ ਹੈ। ਕੈਮਰਾਮੈਨ ਰੋਸ਼ਨ ਨਾਲ ਗਗਨ ਸ਼ੁਕਲਾ, daily post Punjabi.